ਮਾਹੌਲ ਕਾਫੀ ਭਖਦਾ ਹੋਇਆ ਨਜ਼ਰ ਆਉਂਦਾ ਹੈ ਜਦੋਂ ਜੈ ਸ਼੍ਰੀ ਰਾਮ ਦੇ ਨਾਰੇ ਲਗਾਏ ਜਾਂਦੇ ਨੇ। ਜੀ ਹਾਂ, ਇਹਨਾਂ ਨਾਰਿਆਂ ਤੋਂ ਮੁਸਲਮਾਨ ਸਮਾਜ ਦੇ ਲੋਕ ਕਾਫੀ ਜ਼ਿਆਦਾ ਭੜਕੇ ਹੋਏ ਨਜ਼ਰ ਆਉਂਦੇ ਨੇ। ਜਲੰਧਰ ਦੇ ਡੀਸੀ ਕੰਪਲੈਕਸ ਦੇ ਕੋਲ ਜੈ ਸ਼੍ਰੀ ਰਾਮ ਦਾ ਨਾਰਾ ਲਗਾਉਣ ਤੇ ਮੁਸਲਮਾਨ ਸਮਾਜ ਦੇ ਲੋਕ ਭੜਕ ਜਾਂਦੇ ਨੇ, ਜਿਸ ਤੋਂ ਬਾਅਦ ਜਿਸਨੇ ਨਾਰੇ ਲਗਾਏ ਸੀ ਉਸ ਨੂੰ ਚੱਪਲਾਂ ਤੇ ਡੰਡਿਆਂ ਦੇ ਨਾਲ ਕੁੱਟਿਆ ਵੀ ਜਾਂਦਾ ਹੈ, ਜਾਮ ਕਰ ਦਿੱਤਾ ਜਾਂਦਾ ਹੈ ਚੌਕ ਨੂੰ। ਦੱਸਿਆ ਜਾ ਰਿਹਾ ਹਿੰਦੂ ਲੀਡਰਾਂ ਤੇ ਬੀਜੇਪੀ ਵਰਕਰਾਂ ਦੇ ਵੱਲੋਂ ਇਹ ਸਭ ਅ, ਭਖਿਆ ਜਿਹੜਾ ਮਾਹੌਲ ਹੈ ਦੇਖਣ ਤੋਂ ਬਾਅਦ ਸੰਵਿਧਾਨ ਚੌਕ ਜਾਮ ਕੀਤਾ ਗਿਆ ਹੈ, ਕਿਉਂਕਿ ਜੈ ਸ਼੍ਰੀ ਰਾਮ ਦਾ ਨਾਰਾ ਲਗਾਉਣ ਤੋਂ ਬਾਅਦ ਮਾਹੌਲ ਕਾਫੀ ਜ਼ਿਆਦਾ ਗੰਭੀਰ ਬਣ ਜਾਂਦਾ ਹੈ। ਉੱਥੇ ਖਿੱਚਧੂਹ ਵੀ ਦੇਖੀ ਜਾਂਦੀ ਹੈ ਪੁਲਿਸ ਦੇ ਵੱਲੋਂ ਤੇ ਉੱਥੇ ਆਮ ਲੋਕਾਂ ਦੇ ਵੱਲੋਂ। ਕਿਵੇਂ ਦੇਖ ਸਕਦੇ ਹੋ ਕਿ ਲੜਾਈ ਕੀਤੀ ਜਾ ਰਹੀ ਹੈ, ਕਿਵੇਂ ਇੱਕ ਦੂਸਰੇ ਨੂੰ ਧੱਕੇ ਮਾਰੇ ਜਾ ਰਹੇ ਨੇ, ਜਿਸ ਤੋਂ ਬਾਅਦ ਲੋਕ ਉੱਥੇ ਇਕੱਠੇ ਹੁੰਦੇ ਨੇ, ਚੌਕ ਜਾਮ ਕਰ ਦਿੱਤਾ ਜਾਂਦਾ ਹੈ। ਹਿੰਦੂ ਲੀਡਰ ਛੇਤੀ ਤੋਂ ਛੇਤੀ ਉੱਥੇ ਪਹੁੰਚਦੇ ਨੇ, ਬੀਜੇਪੀ ਵਰਕਰ ਉੱਥੇ ਦਿਖਾਈ ਦਿੰਦੇ ਨੇ ਜਿਨ੍ਹਾਂ ਦੇ ਵੱਲੋਂ ਧਰਨਾ ਲਗਾਇਆ ਜਾਂਦਾ ਹੈ। ਇਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਇਹ ਗੱਲਬਾਤ ਕਰਕੇ ਗੱਲ ਨੂੰ ਸੁਲਝੋ- ਸੁਲਝਾਉਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ। ਪੁਲਿਸ ਦੇਖ ਸਕਦੇ ਹੋ ਉੱਥੇ ਪਹੁੰਚਦੀ ਹੈ, ਭਾਰੀ ਗਿਣਤੀ ਦੇ ਵਿੱਚ ਲੋਕਾਂ ਦਾ ਉੱਥੇ ਇਕੱਠ ਦੇਖਿਆ ਜਾਂਦਾ ਹੈ। ਕੀ ਕੁਝ ਮਾਹੌਲ ਮੌਕੇ ਦਾ ਬਣਿਆ, ਤੁਹਾਨੂੰ ਸਾਰੀ ਗੱਲਬਾਤ ਲੀਡਰਾਂ ਦੇ ਵੱਲੋਂ ਵੀ ਕੀ ਕੁਝ ਮੀਡੀਆ ਦੇ ਨਾਲ ਹੋਈ ਹੈ, ਤੁਹਾਨੂੰ ਉਹ ਵੀ ਸੁਣਾਵਾਂਗੇ।
ਮਿਲਾਪ ਤੋਂ ਇਹਨੇ ਲਿਖ ਕੇ ਦੇਤਾ ਜੀ ਕਿ ਮੈਂ ਕੋਈ ਕਾਰਵਾਈ ਨਹੀਂ ਕਰਾਣੀ, ਜਿਹੜਾ ਕਿ ਸਭ ਤੋਂ ਵੱਡਾ ਝੂਠ ਬੋਲੀ ਪੁਲਿਸ ਪੁਲਿਸ ਪ੍ਰਸ਼ਾਸਨ।
ਮੇਰਾ ਨਾਮ ਮੈਂ ਇੱਥੋਂ ਨਿਕਲ ਰਿਹਾ ਸੀਗਾ।
ਤੁਹਾਡਾ ਨਾਮ ਕੀ ਹੈ ਸਰ?
ਨਾ ਨਾ ਨਾ
ਮੇਰਾ ਨਾਮ ਯੁਗੇਸ਼ ਹੈ ਤੇ ਕੋਟ ਬਖਸ਼ੀ ਮੁਹੱਲੇ ਰਹਿਣ ਵਾਲਾ ਮਿਲਾਪ ਚੌਂਕ।
ਭਾਜੀ, ਇੱਕ ਮਿੰਟ ਭਾਜੀ,
ਇੱਕ ਮਿੰਟ ਭਾਈ, ਇੱਕ ਮਿੰਟ, ਲਾਈਵ, ਇੱਕ ਮਿੰਟ, ਲਾਈਵ ਹੈ, ਪਲੀਜ਼।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂਜੀ ਸਰ, ਹਾਂਜੀ ਹਾਂਜੀ।
ਕੀ ਨਾਮ ਹੈ ਤੁਹਾਡਾ ਪਹਿਲਾਂ?
ਮੇਰਾ ਨਾਮ ਯੁਗੇਸ਼ ਹੈ।
ਹਾਂਜੀ।
ਮੈਂ ਇੱਥੋਂ ਨਿਕਲ ਰਿਹਾ ਸੀਗਾ, ਇੱਥੇ ਨਾਰਾ ਲਾ ਰਹੇ ਸੀਗੇ, ਇਕੱਠ ਹੋਇਆ ਸੀਗਾ ਨਾਰਾ, ਅੱਲਾਹੂ ਅਕਬਰ, ਤਨ ਸੇ ਤੇ ਤਨ ਜੁਦਾ ਕਰ ਦੇਂਗੇ ਜੀ। ਦੋ ਚਾਰ ਭਾਈਵਾਲ ਜਿੱਦਾਂ ਮੇਰੇ ਵਰਗੇ ਸੀਗੇ, ਉਹਨਾਂ ਨੇ ਜੈ ਸ਼੍ਰੀ ਰਾਮ ਨਾਰਾ ਲਾਤਾ, ਮੈਂ ਵੀ ਲਗਾਤਾ ਜੀ।
ਤੋਂ ਲਿਆ ਇਹਨਾਂ ਨੇ।
ਉਹਨੂੰ ਫੜਨ ਲਈ ਦੌੜੇ ਉਹਨਾਂ ਨੂੰ, ਉਹ ਨਿਕਲ ਗਏ, ਇਹਨਾਂ ਮੈਨੂੰ ਫੜ ਲਿਆ। ਕਹਿੰਦੇ ਜੀ ਅੱਲਾਹੂ ਅਕਬਰ ਬੋਲ, ਨਹੀਂ ਤਾਂ ਤੈਨੂੰ ਹੁਣੀ ਜਾਨ ਤੋਂ ਮਾਰਾਂਗੇ ਤੇ ਆਹ ਕਰ ਦਾਂਗੇ ਜੀ। ਮੈਂ ਫਿਰ ਜੈ ਸ਼੍ਰੀ ਰਾਮ ਦਾ ਨਾਰਾ ਲਾਤਾ ਜੀ।
ਜੋ ਆਂਦਾ ਉਹੀ ਬੋਲਣਾ।
ਇੱਕ ਜੋ ਕਹਿੰਦਾ ਜੀ, ਕਹਿੰਦਾ ਨਹੀਂ ਅੱਲਾਹੁ ਅਕਬਰ ਬੋਲੋ ਜੀ। ਸਾਰੇ ਇਕੱਠੇ ਹੋ ਗਏ ਜੀ। ਇਹਨਾਂ ਚਾਬੀ ਵੀ ਲਾ ਲਈ, ਮਾਰਨ ਦੀ ਕੋਸ਼ਿਸ਼ ਕੀਤੀ। ਇਹਨੇ ਦੇ ਇਹਨਾਂ ਦੇ ਤੇ ਸਾਡੇ ਭਰਾ ਇਕੱਠੇ ਹੋ ਕੇ ਅੰਦਰੋਂ ਹੀ ਬਾਹਰੋਂ ਦੀ ਆ ਗਏ।
ਜੁੱਤੀਆਂ ਲਾ ਕੇ।
ਪੁਲਿਸ ਪ੍ਰਸ਼ਾਸਨ ਉੱਥੇ ਖੜੀ ਸੀ, ਉਹਨਾਂ ਨੇ ਉਹਦੇ ਕਿਹਾ ਕੁਝ ਨਹੀਂ ਕਿਹਾ ਉਹਨਾਂ ਨੂੰ। ਉਹ ਇਕੱਠ ਹੋ ਕੇ ਕੀ ਕਰ ਰਹੇ, ਕੀ ਨਹੀਂ ਕਰ ਰਹੇ ਜੀ। ਬਾਅਦ ਚ ਜਦੋਂ ਗੱਲਬਾਤ ਵੱਧ ਗਈ, ਪੁਲਿਸ ਪ੍ਰਸ਼ਾਸਨ ਮੇਰੇ ਇੱਥੇ ਆ ਗਏ ਜੀ।
ਆ ਜੈਨ ਜੀ ਜਿਨ੍ਹਾਂ ਨੇ ਬਚਾਇਆ ਇਹਨੂੰ।
ਤੇ ਉਸ ਟਾਈਮ ਤੇ ਉਹਨਾਂ ਨੇ ਮਾਰਿਆ ਵੀ?
ਆ ਭਾਈ ਸਾਹਿਬ ਸੀਗੇ ਜਿਹਨਾਂ ਨੇ ਮੈਂ ਨਹੀਂ, ਇਹਨੇ ਬਚਾਇਆ ਤੁਹਾਨੂੰ।
ਇੱਕ ਮਿੰਟ ਭਾਈ, ਇੱਕ ਮਿੰਟ, ਉਸ ਟਾਈਮ ਮਾਰਿਆ ਵੀ ਉਹਨਾਂ ਨੇ?
ਬਿਲਕੁਲ ਮਾਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ। ਇਹ ਭਾਈ ਮਾਰ ਸਾਰੇ ਇਕੱਠੇ ਦੀ ਵੀਡੀਓ ਦੇਖ ਸਕਦੇ ਹੋ।
ਹਾਂ। ਪੁਲਿਸ, ਇੱਕ ਮਿੰਟ, ਪੁਲਿਸ ਨੂੰ ਤੁਸੀਂ ਕੰਪਲੇਂਟ ਦਿੱਤੀ ਸੀ ਮੌਕੇ ਤੇ?
ਬਿਲਕੁਲ ਗਿਆ ਸੀਗਾ ਜੀ।
ਪੁਲਿਸ ਕਹਿੰਦੀ ਤੁਸੀਂ ਤੁਸੀਂ ਲਿਖ ਕੇ ਦੇਤਾ ਕਿ ਅਸੀਂ ਕਾਰਵਾਈ ਨਹੀਂ ਕਰਾਣੀ।
ਨਹੀਂ ਨਹੀਂ ਨਹੀਂ, ਕੋਈ ਨਹੀਂ ਦਿੱਤਾ।
ਕਾਰਵਾਈ ਨਹੀਂ ਕਰਨਾ ਚਾਹੁੰਦੇ। ਕੋਈ
ਨਾ ਬਚਾਇਆ
ਹਾਂਜੀ।
ਕੋਈ ਨਹੀਂ ਲੈ ਕੇ ਦਿੱਤਾ।
ਇਹਨਾਂ ਨੇ ਬਚਾਇਆ।
ਪੰਜਾਬ ਦਾ ਮਾਹੌਲ ਨਹੀਂ ਖਰਾਬ ਹੋਣਾ ਭਾਜੀ ਅਸੀਂ।
ਇਦਾਂ ਦਾ ਦਿੱਲੀ ਵਾਲਾ ਮਾਹੌਲ, ਦਿੱਲੀ 'ਚ ਤਾਹਿਰ ਹੁਸੈਨ ਆਮ ਆਦਮੀ ਪਾਰਟੀ ਦਾ ਕੌਂਸਲਰ ਰਿਹਾ, ਪੂਜਾ ਸਿੰਘ ਉਹਨਾਂ ਦੀ ਨੇਤਾ ਰਹੀ ਜਿਹਨੇ ਪੈਟਰੋਲ ਪੰਪ ਕਰਕੇ ਦੁਕਾਨਦਾਰਾਂ ਤੇ ਹ- ਹਮਲਾ ਕੀਤਾ। ਅਸੀਂ ਇਹਨੂੰ ਨਾ ਦਿੱਲੀ ਬਣਨ ਦੇਣਾ, ਨਾ ਬੰਗਲਾਦੇਸ਼ ਬਣਨ ਦੇਣਾ। ਇਹ ਕੇਵਲ ਹਿੰਦੂ ਦਾ ਸਵਾਲ ਨਹੀਂ ਹੈ, ਇਹ ਪੰਜਾਬ ਦੀ ਅਮਨ ਸ਼ਾਂਤੀ ਦਾ ਸਵਾਲ ਹੈ ਔਰ ਨਾਕਾਮੀ ਹੈ ਉਹਨਾਂ ਅਧਿਕਾਰੀਆਂ ਪੁਲਿਸ ਦੀ ਜਿਨ੍ਹਾਂ ਦੇ ਸਾਹਮਣੇ ਗੈਰ ਕਾਨੂੰਨੀ ਤਰੀਕੇ ਨਾਲ, ਕਿਸੇ ਕੋਲ ਕੋਈ ਪਰਮਿਸ਼ਨ ਨਹੀਂ ਸੀ ਔਰ ਇੱਕ ਬੰਦੇ ਨੂੰ ਕੁੱਟਣ। ਜੈ ਸ਼੍ਰੀ ਰਾਮ ਇੱਕ ਵਾਰ ਨਹੀਂ, ਬਾਰ-ਬਾਰ ਕਵਾਂਗੇ ਔਰ ਕਹਿੰਦੇ ਰਵਾਂਗੇ। ਜਿਹੜਾ ਰੋਕਦਾ ਸੀ ਉਹਨੂੰ ਦੁਬਾਰਾ ਕਹਿ ਰਹੇ ਜੈ ਸ਼੍ਰੀ ਰਾਮ ਕਹਾਂਗੇ ਤਾਂ ਅਮਨ ਸ਼ਾਂਤੀ ਨਾਲ ਰਹਾਂਗੇ। ਜੇਕਰ ਅਸੀਂ ਕਿਸੇ ਦੀ ਧਾਰਮਿਕ ਭਾਵਨਾਵਾਂ ਨੂੰ ਛੇੜਾਂਗੇ ਤੇ ਚਾਹੇ ਉਹ ਕਸ਼ਮੀਰ ਹੋਵੇ, ਚਾਹੇ ਉਹ ਪੰਜਾਬ ਹੋਵੇ, ਚਾਹੇ ਉਹ ਯੂਪੀ ਹੋਵੇ, ਚਾਹੇ ਉਹ ਬੰਗਾਲ ਹੋਵੇ, ਚਾਹੇ ਉਹ ਹਿੰਦੂ ਹੋਵੇ, ਚਾਹੇ ਉਹ ਮੁਸਲਮਾਨ ਹੋਵੇ, ਜਿਹੜਾ ਕੋਈ ਵੀ ਬੰਦਾ ਕਾਨੂੰਨ ਨੂੰ ਤੋੜੇਗਾ ਉਹਨੂੰ ਡੰਡੇ ਦੀ ਭਾਸ਼ਾ ਸਮਝ। ਯੋਗੀ ਆਦਿੱਤਿਆਨਾਥ ਜੀ ਅੱਜ ਇਹ ਮਾਹੌਲ ਤੋਂ ਲੱਗ ਰਿਹਾ ਕਿ ਇਹਨਾਂ ਨੂੰ ਯੋਗੀ ਜੀ ਬਾਬਾ ਜੀ ਦੀ ਭਾਸ਼ਾ ਸਮਝ ਆਉਂਦੀ ਹੈ ਨਾ। ਇਹਨਾਂ ਕੋਲ ਗੁੰਡੇ ਫੜੇ ਜਾ ਰਹੇ। ਆਮ ਆਦਮੀ ਪਾਰਟੀ ਦੀ ਜਿਹੜੀਆਂ ਸੁਰੱਖਿਆ ਏਜੰਸੀਆਂ ਉਹ ਫੇਲ ਹੋ ਗਈਆਂ ਕਿ ਏਡਾ ਵੱਡਾ ਮਾਰਚ ਕਦੀ ਅੱਜ ਤੱਕ ਜਲੰਧਰ 'ਚ ਇਸ ਤਰੀਕੇ ਦੇ ਇਸ ਤਰੀਕੇ ਦੇ ਪੋਸਟਰਾਂ ਨਾਲ ਨਹੀਂ ਨਿਕਲਿਆ। ਅਸੀਂ ਹਿੰਦੂ ਮੰਦਿਰ 'ਚ ਜਾ ਕੇ ਜੈ ਸ਼੍ਰੀ ਰਾਮ ਕਰਦੇ ਆ, ਕ੍ਰਿਸਚਨ ਆਪਣੀ ਚਰਚ 'ਚ ਜਾ ਕੇ ਯਿਸੂ ਮਸੀਹ ਦਾ ਨਾਮ ਲੈਂਦਾ ਹੈ, ਮੁਸਲਮਾਨ ਆਪਣੀ ਮਸਜਿਦ 'ਚ ਜਾ ਕੇ ਨਾਮ ਲੈਂਦਾ ਹੈ, ਸਿੱਖ ਗੁਰਦੁਆਰੇ 'ਚ ਜਾਂਦਾ, ਕਦੀ ਦੰਗੇ ਨਹੀਂ ਹੋਏ। ਪਰ ਅੱਜ ਜਿਹੜੀ ਇਹ ਹਾਲਾਤ ਪਹਿਲੀ ਵਾਰੀ ਜੈ ਸ਼੍ਰੀ ਰਾਮ ਦਾ ਹੋਇਆ, ਇਹ ਅਸੀਂ ਨਹੀਂ ਬਣਨ ਦੇਣਾ ਔਰ ਕਦੀ ਵੀ ਬਰਦਾਸ਼ਤ ਨਹੀਂ ਕਰਨਾ। ਪੁਲਿਸ ਤੁਰੰਤ ਉਹਨਾਂ ਲੋਕਾਂ ਤੇ ਪਰਚਾ ਕਰੇ ਔਰ ਗ੍ਰਿਫਤਾਰ ਕਰੇ। ਜੇ ਇਹਨਾਂ ਨੂੰ ਬੇਨਾਮੇ ਬੰਦੇ ਆ ਤੇ ਜਿਹੜੇ ਉਸ ਹਜੂਮ ਨੂੰ ਲੀਡ ਕਰਕੇ ਲਿਆਏ ਉਹਨਾਂ ਨੂੰ ਫੜ ਕੇ ਅੰਦਰ ਦੇਣ।
ਅਸ਼ੋਕ ਜੀ, ਤੁਹਾਨੂੰ ਲੱਗਦਾ ਤਾਂ
ਅਕਬਰ ਦੇ ਮਾਰਾਂਗੇ ਛਿੱਤਰ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਅਸ਼ੋਕ ਜੀ, ਤੁਹਾਨੂੰ ਲੱਗਦਾ ਕਿ ਆਪਣੇ ਤੁਸੀਂ ਇੱਕ ਐਡਵੋਕੇਟ ਹੋ ਤੇ ਆਪਣੇ ਉਸ ਵੇਲੇ ਜਿਹੜਾ ਉਸ ਮਤਲਬ ਕਿ ਉਹ ਆਪਣਾ ਪ- ਸ਼ਾਂਤੀਮਈ ਮਾਰਚ ਕੱਢ ਰਹੇ ਸੀਗੇ ਉਸ ਵੇਲੇ, ਮਤਲਬ ਕਿ ਇਸ ਤਰੀਕੇ ਨਾਲ ਤੁਹਾਨੂੰ ਲੱਗਦਾ ਨਹੀਂ ਨਹੀਂ ਮੈਨੂੰ ਤੁਹਾਨੂੰ ਲੱਗਦਾ ਕਿ ਇਸ ਉਸ ਵੇਲੇ ਜਿਹੜਾ ਆਪਣੇ ਚਾਹੇ ਨਾਰਾ ਹਰ ਕਿਸੇ ਦਾ ਆਪਣਾ ਅਧਿਕਾਰ ਹੈ, ਕੋਈ ਵੀ ਨਾਰਾ ਕੋਈ ਵੀ ਲਾ ਸਕਦਾ, ਬਟ ਉਸ ਮਾਹੌਲ ਵਿੱਚ ਉਹ ਨਾਰਾ ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਹ ਚੀਜ਼ ਨਹੀਂ ਹੋਣੀ ਚਾਹੀਦੀ?
ਇਹ ਇਹ ਸ਼ਾਂਤੀਪੂਰਨ ਮਾਰਚ ਹੈ ਜੀ। ਦੇਖੋ, ਜਿਹੜਾ ਉਹ ਆਪਣਾ ਨਾਰਾ ਲਾ ਰਹੇ ਆ ਲਾਣ, ਉਹ ਆਪਣਾ ਪ੍ਰੋਟੈਸਟ। ਤੁਸੀਂ ਦੇਖੋ ਯੂਪੀ ਦੀ ਘਟਨਾ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦੇਣਾ ਚਾਹੁੰਦਾ ਕਿ ਜਿਹੜੇ ਦੇਸ਼ ਵਿਰੋਧੀ, ਪੰਜਾਬ ਵਿਰੋਧੀ ਲੋਕ ਹੈ, ਉਹਨਾਂ ਨੂੰ ਪੰਜਾਬ ਦੀ ਸ਼ਾਂਤੀ ਜਿਹੜੀ ਉਹ ਰਾਸ ਨਹੀਂ ਆ ਰਹੀ ਔਰ ਇਸਾਂ ਦੇ ਕਮਿਊਨਲ ਵਾਇਲੈਂਸ ਕਰਾ ਕੇ, ਧਾਰਮਿਕ ਰੰਗਤ ਦੇ ਕੇ ਕੋਈ ਦੰਗੇ ਕਰਾਉਣਾ ਚਾਹੁੰਦੇ ਆ, ਉਹਨੂੰ ਜਿਹੜੇ ਪੰਜਾਬੀ ਕਦੀ ਸਵੀਕਾਰ ਨਹੀਂ ਕਰਨਗੇ। ਇਹ ਯੂਪੀ ਦਾ ਮਸਲਾ, ਆਈ ਲਵ ਮੁਹੰਮਦ, ਕੱਲ ਨੂੰ ਮੈਂ ਲਿਖ ਦੂੰਗਾ ਆਈ ਲਵ ਮਹਾਦੇਵ, ਮੇਰਾ ਨਾਲ ਦਾ ਲਿਖਾ ਆਈ ਲਵ ਰਾਮ। ਇਹ ਹਰਕਤ ਨਹੀਂ ਚੱਲਣ ਦੇਣੀ ਅਸੀਂ, ਇਹ ਗਲਤ ਗੱਲ ਹੈ, ਇਹਨਾਂ ਵਿਰੋਧ ਆ।
ਜੈ ਸ਼੍ਰੀ ਰਾਮ।